ਜਿਹਦੇ ਵਿੱਚ ਪੰਜਾਬ ਪੱਧਰ ਤੋਂ ਵੱਡੀ ਪੱਧਰ ਤੇ ਵੱਡੀ ਗਿਣਤੀ ਵਿੱਚ ਮਹਿਰਾ ਸਮਾਜ ਦੇ ਵੂਮਨ ਸੈੱਲ
ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਨੇ ਤੇ ਰੋਪੜ ਤੋਂ, ਨਵਾਂ ਸ਼ਹਿਰ ਤੋਂ ਤੇ ਜਲੰਧਰ ਤੋਂ ਤੇ ਲੁਧਿਆਣੇ ਤੋਂ। ਤੇ ਮੈਂ ਸਾਰੇ ਮਹਿਰਾ ਸਮਾਜ ਦੇ ਜਿੰਨੇ ਵੀ ਅੱਜ ਇੱਥੇ ਸਾਡੇ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਤੁਸੀਂ ਅੱਜ ਸਾਡਾ ਮਹਿਰਾ ਸਮਾਜ ਭਾਈਚਾਰੇ ਦਾ ਜਿਹੜਾ ਤੁਸੀਂ ਅੱਜ ਸਾਡਾ ਏਜੰਡਾ ਸੀ, ਉਹਦਾ ਤੁਸੀਂ ਕਵਰ ਕਰਨਾ ਆ। ਤੇ ਮੈਂ ਜਿਹੜੇ ਸਾਡਾ ਏਜੰਡਾ ਅੱਜ ਦਾ ਇਹ ਆ ਵੀ ਸਾਡੇ ਜਿਹੜੇ ਸਮਾਜ, ਮਹਿਰਾ ਸਮਾਜ ਜਿਹੜੇ ਸਾਡੇ ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਨੇ ਤੇ ਰੋਪੜ ਤੋਂ, ਨਵਾਂ ਸ਼ਹਿਰ ਤੋਂ ਤੇ ਜਲੰਧਰ ਤੋਂ ਤੇ ਲੁਧਿਆਣੇ ਤੋਂ। ਤੇ ਮੈਂ ਸਾਰੇ ਮਹਿਰਾ ਸਮਾਜ ਦੇ ਜਿੰਨੇ ਵੀ ਅੱਜ ਇੱਥੇ ਸਾਡੇ ਕੋਲ ਇਕੱਤਰ ਹੋਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਆਪਣੇ ਨੈਸ਼ਨਲ ਜਿਹੜੇ ਸਾਡੇ ਹੈਗੇ ਨੇ ਪ੍ਰੈਜ਼ੀਡੈਂਟ ਨੇ ਬਿਕਰ ਮਹਿਰਾ ਜੀ ਤੇ ਆਪਣੇ ਰਾਜ ਕੁਮਾਰ ਜੀ ਵੱਲੋਂ, ਜਿਹੜੇ ਲੁਧਿਆਣੇ ਦੇ ਸਾਡੇ ਬਹੁਤ ਸੀਨੀਅਰ ਕਾਂਗਰਸ ਨੇਤਾ ਨੇ, ਤੇ ਇਹਨਾਂ ਵੱਲੋਂ ਤੇ ਮੈਂ ਆਪਣੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ।
ਕਸ਼ਯਪ ਕਹਾਰ, ਕੇਵਟਨ ਸ਼ਾਦ ਵੈਲਫੇਅਰ ਸੁਸਾਇਟੀ ਦੀ ਮੀਟਿੰਗ ਹੋਈ ਰਾਜਕੁਮਾਰ ਮਹਿਰਾ ਜੀ, ਸਾਬਕਾ ਇੰਸਪੈਕਟਰ ਨਗਰ ਕੌਂਸਲ ਲੁਧਿਆਣਾ ਦੇ ਘਰ, ਜਿਹਦੇ ਵਿੱਚ ਪੰਜਾਬ ਪੱਧਰ ਤੋਂ ਵੱਡੀ ਪੱਧਰ ਤੇ ਵੱਡੀ ਗਿਣਤੀ ਵਿੱਚ ਮਹਿਰਾ ਸਮਾਜ ਦੇ ਵੂਮਨ ਸੈੱਲ ਔਰ ਜਨਰਲ ਆਪਣੇ ਜੈਂਟਸ ਸਾਡੇ ਸਮਾਜ ਦੇ ਜੋ ਵੀ ਬੰਦੇ ਹੈਗੇ ਆ ਕੰਮ ਕਰਨ ਵਾਲੇ ਵਰਕਰ, ਉਹ ਅੱਜ ਇਕੱਤਰ ਹੋਏ ਆ। ਤੇ ਇਹਨਾਂ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ ਕਿ ਸਾਡੇ ਸਮਾਜ ਵਿੱਚ ਆਪਣੇ ਕਾਂਗਰਸ ਪਾਰਟੀ ਵਿੱਚ ਮਤਲਬ ਸਮਾਜ ਨੂੰ ਬਹੁਤ ਵਧੀਆ ਕਾਂਗਰਸ ਪਾਰਟੀ ਨੇ ਅਹੁਦੇ ਦਿੱਤੇ ਹੋਏ ਆ, ਜਿਹਦੇ ਵਿੱਚ ਸਾਡੇ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਰਾਜਕੁਮਾਰ ਮਹਿਰਾ ਜੀ ਔਰ ਰਿਟਾਇਰ ਐਸਪੀ ਧਰਮਵੀਰ ਸਿੰਘ ਮਹਿਰਾ ਜੀ, ਇਹ ਵਧੀਆ ਕੰਮ ਕਰ ਰਹੇ ਆ, ਸਮਾਜ ਨੂੰ ਜੋੜ ਰਹੇ ਆ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਦਿਨ ਰਾਤ ਇੱਕ ਕਰ ਰਹੇ ਆ ਤੇ ਮਹਿਰਾ ਸਮਾਜ ਨੂੰ ਕਾਂਗਰਸ ਪਾਰਟੀ ਵਿੱਚ ਜੋੜਨ ਲਈ ਸਭ ਤੋਂ ਵੱਡਾ ਯੋਗਦਾਨ ਪਾ ਰਹੇ ਆ। ਅਸੀਂ ਧੰਨਵਾਦ ਕਰਦੇ ਹਾਂ। ਅੱਜ ਤੋਂ ਅਸੀਂ ਸਾਰੇ ਪੰਜਾਬ ਭਰ ਦੇ ਵਿੱਚ ਇਹ ਸੁਨੇਹਾ ਦਿੰਦੇ ਹਾਂ ਕਿ ਅੱਜ ਤੋਂ ਬਾਅਦ ਪੰਜਾਬ ਪੱਧਰ ਦੇ ਜ਼ਿਲ੍ਹਾ ਪੱਧਰ, ਬਲਾਕ ਪੱਧਰ, ਪਿੰਡ ਪੱਧਰ ਤੇ ਕਮੇਟੀਆਂ ਬਣਾਈਆਂ ਜਾਣਗੀਆਂ, ਜਿਹਦੀ ਰੂਪਰੇਖਾ ਲੁਧਿਆਣਾ ਦੇ ਰਾਜਕੁਮਾਰ ਮਹਿਰਾ ਜੀ ਔਰ ਮਾਸਟਰ ਰਾਜਕੁਮਾਰ ਮਹਿਰਾ ਜੀ ਔਰ ਗੁਰਜੀਤ ਸਿੰਘ ਮਹਿਰਾ ਜੀ ਔਰ ਧਰਮਵੀਰ ਸਿੰਘ ਮਹਿਰਾ ਜੀ ਔਰ ਕੁਝ ਹੋਰ ਪਤਵੰਤੇ ਸੱਜਣ ਲੁਧਿਆਣਾ ਸ਼ਹਿਰ ਤੋਂ ਇਹ ਕਮੇਟੀ ਦਾ ਆਪਣੇ ਕਰਕੇ ਪ੍ਰਬੰਧ ਕਰਕੇ ਦੇਣਗੇ ਕਿ ਇਸ ਤਰੀਕੇ ਨਾਲ ਮਤਲਬ ਪੰਜਾਬ ਨੂੰ ਚਲਾਇਆ ਜਾਊਗਾ। ਧੰਨਵਾਦ ਕਰਦੇ ਹਾਂ।
ਕੀ ਤੁਹਾਡਾ ਏਜੰਡਾ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਅਸੀਂ ਅੱਜ ਰਾਜ ਮਹਿਰਾ ਜੀ ਦੇ ਘਰ ਲੁਧਿਆਣਾ ਵਿਖੇ ਇਕੱਠੇ ਹੋਏ ਹਾਂ। ਅੱਜ ਅਸੀਂ ਆਪਣੀ ਸਾਰੀ ਮਹਿਰਾ ਕਾਸਟ ਨੂੰ ਉੱਪਰ ਲੈ ਕੇ ਆਉਣ ਲਈ ਸਾਰਿਆਂ ਦਾ ਇਕੱਠ ਹੋਇਆ। ਉਹਦਾ ਸਹਿਯੋਗ ਸਾਡੇ ਮਤਲਬ ਕਾਂਗਰਸੀ ਪੂਰੇ ਆਲ ਇੰਡੀਆ ਦੇ ਸੈਕਟਰੀ ਬਿਕਰ ਸਿੰਘ ਸਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਸਾਰਿਆਂ ਨੂੰ ਇਕੱਠੇ ਕੀਤਾ ਰਾਜੂ ਮਹਿਰਾ ਜੀ ਦੇ ਘਰ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਦਾ ਮੇਨ ਮੁੱਦਾ ਹੈ ਕਿ ਅਸੀਂ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੂੰ ਕਾਂਗਰਸ ਪਾਰਟੀ ਦੇ ਸਹਿਯੋਗ ਨਾਲ ਪੂਰੇ ਆਲ ਇੰਡੀਆ ਵਿੱਚ ਜਿਹੜੀ ਮਹਿਰਾ ਕਾਸਟ ਆ, ਉਹ ਨੀਚੇ ਉਹਨੂੰ ਅੱਪ ਲੈ ਕੇ ਉੱਤੇ ਲੈ ਕੇ ਆਉਣਾ ਆ ਕਿ ਜਿਹੜੇ ਮਹਿਰਾ ਕਾਸਟ ਦੇ ਪਰਸਨ ਆ, ਦੱਬ ਚੁੱਕੇ ਆ ਪੂਰੇ ਆਲ ਇੰਡੀਆ 'ਚ, ਉਹਨਾਂ ਨੂੰ ਉੱਤੇ ਲੈ ਕੇ ਆਉਣਾ। ਇਹਦੇ ਵਿੱਚ ਸਹਿਯੋਗ ਹੈ ਸਾਡੇ ਐਸਐਸਪੀ ਧਰਮਵੀਰ ਸਰ ਦਾ ਤੇ ਰਾਜ ਮਹਿਰਾ ਜੀ ਦਾ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅੱਜ ਅਸੀਂ ਉਹਨਾਂ ਦੇ ਘਰ ਇਹ ਮੀਟਿੰਗ ਦੇ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ। Thank you.